ਰੇਟ ਦੇ ਹਿਸਾਬ ਨਾਲ ਜਿਹੜੇ ਫੀਚਰ ਦਿੱਤੇ ਗਏ ਨੇ, ਉਹ ਬਹੁਤ ਵਧੀਆ ਲੱਗੇ ਨੇ, ਕਿਉਂਕਿ ਇਹਦੇ ਵਿੱਚ ਦੋ ਅਸੀਂ ਇੱਕ ਚੀਜ਼ ਹੋਰ ਐਕਸਟਰਾ ਦੇਖੀ ਹੈ ਕਿ ਇਹਦੇ ਵਿੱਚ ਇੱਕ ਬੈਟਰੀ ਸਿਸਟਮ ਆ। ਗੱਡੀ ਦਾ ਪਤਾ ਨਹੀਂ ਚੱਲਦਾ ਵੀ ਸਟਾਰਟ ਹੈ। ਜਦੋਂ ਅਸੀਂ ਕਲੱਚ ਦੱਬ ਕੇ ਦੇਖਦੇ ਆ, ਸਾਨੂੰ ਜੋ ਇਹਨਾਂ ਨੇ ਦੱਸਿਆ, ਅਸੀਂ ਆਪ ਖੁਦ ਪ੍ਰੈਕਟੀਕਲ ਕਰਕੇ ਦੇਖਿਆ ਉਹਦਾ, ਸਾਨੂੰ ਮਤਲਬ ਕਲੱਚ ਦੱਬੇ ਤੇ ਫੇਰ ਹੀ ਗੱਡੀ ਦਾ ਸਟਾਰਟ ਪਤਾ ਲੱਗਦਾ ਹੈਗਾ। ਜਦ ਲੋਡ ਪੈਂਦਾ ਗੱਡੀ ਤੇ ਵੀ ਸਟਾਰਟ ਆ ਗੱਡੀ ਸਾਡੀ, ਨਹੀਂ ਤਾਂ ਪਤਾ ਨਹੀਂ ਚੱਲਦਾ। ਬਾਕੀ ਹੋਰ ਜਿਹੜੀ ਸਾਈਡਾਂ ਤੇ ਇਹਦੇ ਕੈਮਰੇ ਦਿੱਤੇ ਗਏ ਨੇ, ਉਹ ਮੈਨੂੰ ਬੜਾ ਫੀਚਰ ਪਿਆਰਾ ਲੱਗਿਆ, ਕਿਉਂਕਿ ਸਾਨੂੰ ਸਾਰਾ ਪਿੱਛੋਂ ਵੀ ਅੱਗਿਓਂ ਵੀ ਸਾਰੇ ਫੀਚਰ ਨੇ ਜਿਹੜੇ ਜੋ ਕਿ ਮਤਲਬ ਗੱਡੀ ਇਹ ਦੱਸਦੇ ਨੇ। ਜਿਹੜਾ ਰਾਜ ਕੋਮਲ ਜੀ ਨੇ ਸਾਨੂੰ ਸਮਝਾਇਆ ਬਈ ਇਹ ਗੱਡੀ ਐਕਸੀਡੈਂਟ ਹੋਣ ਤੋਂ ਵੀ ਸਾਨੂੰ ਦੱਸਦੀ ਆ ਵੀ ਐਕਸੀਡੈਂਟ ਹੋਣ ਵਾਲਾ, ਉੱਥੇ ਰੁਕ ਜਾਂਦੀ ਆ ਆਪਦੇ ਆਪ ਗੱਡੀ। ਤੇ ਦੂਸਰਾ ਹੈਗਾ ਜੀ, ਜਦੋਂ ਡਰਾਈਵਿੰਗ ਕਰਦੇ ਅਸੀਂ, ਡਰਾਈਵਿੰਗ ਕਰਦੇ ਸਮੇਂ ਤੇ ਸਾਨੂੰ ਇੰਨੀ ਆਰਾਮਦਾਇਕ ਹੈ ਕਿ ਪਤਾ ਨਹੀਂ ਚੱਲਦਾ ਕਿ ਅਸੀਂ ਗੱਡੀ ਚਲਾ ਰਹੇ ਹਾਂ। ਜੇ ਅਸੀਂ ਮਤਲਬ ਕਿ ਦੱਸਦੇ ਨੇ ਵੀ ਜੇ ਗੱਡੀ ਦੇ ਵਿੱਚ ਸਾਨੂੰ ਮਤਲਬ ਕਿ ਖੁਦਾ ਨਾ ਖਾਸਤਾ ਕਦੇ ਨੀਂਦ ਆ ਗਈ ਆ ਜਾਂ ਅਸੀਂ ਆਰਾਮ ਕਰਨਾ, ਪੰਜ ਸੱਤ ਮਿੰਟ ਅਸੀਂ ਆਰਾਮ ਕਰ ਸਕਦੇ ਹਾਂ ਗੱਡੀ ਦੇ ਵਿੱਚ। ਤੇ ਗੱਡੀ ਮਤਲਬ ਕਿ ਇੰਨੇ ਫੀਚਰ ਵਧੀਆ ਲੱਗੇ ਨੇ ਸਾਨੂੰ, ਅਸੀਂ ਤਾਂ ਕਹਿੰਦੇ ਹਾਂ ਵੀ ਇਹ ਗੱਡੀ ਹਰ ਇੱਕ ਬੰਦੇ ਨੂੰ ਆਪਦੀ ਪਹੁੰਚ ਦੇ ਹਿਸਾਬ ਨਾਲ ਲੈਣੀ ਚਾਹੀਦੀ ਆ। ਤੇ ਗੱਡੀ ਦਾ ਵਧੀਆ ਫੀਚਰ ਆ। ਸਾਨੂੰ ਸ਼ੋਰੂਮ ਤੇ ਇੱਥੇ ਸਾਡੇ ਨਜ਼ਦੀਕ ਆ, ਸਾਡੇ ਪਿੰਡਾਂ ਨੂੰ ਬਹੁਤ ਫਾਇਦਾ ਇਹਨਾਂ ਦਾ, ਕਿਉਂਕਿ ਜੋ ਵੀ ਸਾਰੇ ਇਹਨਾਂ ਦੀ ਡੀਲਿੰਗ ਬਹੁਤ ਵਧੀਆ। ਜਿੰਨਾ ਵੀ ਸਟਾਫ ਮੈਂ ਦੇਖਿਆ, ਸਾਰੇ ਨੇ ਬਹੁਤ ਵਧੀਆ ਡੀਲਿੰਗ ਆ ਇਹਨਾਂ ਦੀ। ਹਰ ਇੱਕ ਨਾਲ ਪਿਆਰ ਨਾਲ ਗੱਲ ਕਰਦੇ ਨੇ, ਪਿਆਰ ਨਾਲ ਸਮਝਾਉਂਦੇ ਨੇ, ਹਰ ਇੱਕ ਚੀਜ਼ ਦੇ ਬਾਰੇ ਦੱਸਦੇ ਨੇ, ਚਾਨਣਾ ਪਾਉਂਦੇ। ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਪਾਂ ਅ, ਮਾਸਟਰ ਜੀ ਦੇ ਨਾਲ ਵੀ ਗੱਲਬਾਤ ਕੀਤੀ ਹੈ ਔਰ ਪ੍ਰਧਾਨ ਜੀ ਨਾਲ ਵੀ ਗੱਲਬਾਤ ਕੀਤੀ ਹੈ। ਬਹੁਤ ਵਧੀਆ ਵਿਚਾਰ ਇਹਨਾਂ ਨੇ ਆਪਣੇ ਨਾਲ ਸ਼ੇਅਰ ਕੀਤੇ। ਇੱਕ ਮੈਂ ਆਪਣੇ ਵੱਲੋਂ ਵੀ ਅ, ਕਹਿਣਾ ਚਾਹੁੰਦਾ ਕਿ ਅੱਜ ਅ, ਜਦੋਂ ਲਾਂਚਿੰਗ ਹੋਈ ਹੈ ਗੱਡੀ ਦੀ, ਤਾਂ ਸਾਡੇ ਇਲਾਕੇ ਦੀਆਂ ਸਾਰੀਆਂ ਤਕਰੀਬਨ ਸ਼ਖਸੀਅਤਾਂ ਜਿਹੜੀਆਂ ਨੇ, ਉਹ ਅੱਜ ਅ, ਇਸ ਅ, ਅ, ਗੱਡੀ ਦੇ ਲਾਂਚ ਸਮੇਂ ਇੱਥੇ ਪਹੁੰਚੀਆਂ ਨੇ, ਜਿਨ੍ਹਾਂ ਦੇ ਵਿੱਚ ਕਿ ਸਰਦਾਰ ਲਖਵੀਰ ਸਿੰਘ ਲੱਖਾ, ਅ, ਰੁਪਾਲੋਂ ਸਾਹਿਬ, ਸਾਡੇ ਸਿਹੋੜਾ ਸਾਹਿਬ ਪ੍ਰਧਾਨ ਜੀ ਨੇ ਤੇ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਅ, ਸ਼ਖਸੀਅਤਾਂ ਨੇ, ਉਹਨਾਂ ਨੇ ਸਪੈਸ਼ਲ ਤੌਰ ਤੇ ਅ, ਰਾਜ ਕੋਮਲ ਜੀ ਅ, ਵੱਲੋਂ ਜੋ ਮੈਸੇਜ ਦਿੱਤਾ ਗਿਆ ਸੀ ਤੇ ਸਪੈਸ਼ਲ ਪਹੁੰਚੇ ਨੇ। ਤੇ ਡੀਐਸਪੀ ਸਾਹਿਬ, ਸਾਡੇ ਮਾਨਯੋਗ ਡੀਐਸਪੀ ਸਾਹਿਬ ਪਾਇਲ ਸਬ ਡਿਵੀਜ਼ਨ ਦੇ, ਤੇ ਉਹਨਾਂ ਉਹ- ਉਹਨਾਂ ਵੱਲੋਂ ਵੀ ਅੱਜ ਸਪੈਸ਼ਲ ਤੌਰ ਤੇ ਕੀਮਤੀ ਸਮਾਂ ਜਿਹੜਾ ਹੈ, ਉਹਦੇ ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਹੋਏ ਸੀ। ਤੇ ਬਾਕੀ ਆਪਾਂ ਰਾਜ ਕੋਮਲ ਸਿੰਘ ਅ, ਧੀਮਾਨ ਸਾਹਿਬ ਨਾਲ ਵੀ ਗੱਲਬਾਤ ਕਰਦੇ ਹਾਂ, ਜਿਨ੍ਹਾਂ ਜਿਹੜੇ ਇੱਥੇ ਇੰਚਾਰਜ ਨੇ, ਤੇ ਉਹਨਾਂ ਨੂੰ ਆਪਾਂ ਪੁੱਛਦੇ ਹਾਂ ਕਿ ਅੱਜ ਜੋ ਗੱਡੀ ਲਾਂਚ ਕੀਤੀ ਗਈ ਹੈ, ਇਹਨਾਂ ਦੇ ਕੀ ਵਿਚਾਰ ਨੇ ਜੀ। ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਉੱਥੇ ਖੜ੍ਹ ਕੇ ਗੱਲ।
ਤੁਸੀਂ ਇਹ ਗੱਡੀ ਮਰੂਤੀ ਨੇ ਬਹੁਤ ਵਧੀਆ ਲਾਂਚ ਕੀਤੀ ਹੈ। ਤੁਸੀਂ ਦੇਖ ਲਓ, ਤਕਰੀਬਨ ਡੇਢ ਵਜੇ ਗੱਡੀ ਦੀ ਲਾਂਚਿੰਗ ਸੀਗੀ। ਇਹਨਾਂ ਦੇ ਫੀਚਰ ਸਮਝਾਉਂਦੇ ਸਮਝਾਉਂਦੇ ਨੂੰ ਸਵਾ ਚਾਰ ਹੋ ਗਏ ਨੇ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ।
ਸਹੀ ਗੱਲ।
ਹੈਨਾ? ਤੇ ਜੇ ਹ- ਹਲੇ ਵੀ ਇਹਦੇ ਅੱਧੇ ਫੀਚਰ ਰਹਿੰਦੇ ਨੇ, ਜੇ ਮੈਂ ਤੁਹਾਨੂੰ ਫੀਚਰ ਗਿਣਾਉਣ ਲੱਗ ਗਿਆ, ਆਪਾਂ ਨੂੰ ਰਾਤ ਹੋ ਜੂਗੀ।
ਜੀ।
ਇਹ ਗੱਡੀ ਬਹੁਤ ਵਧੀਆ। ਇੱਕ ਦੇਖੋ ਹਾਈਬ੍ਰਿਡ।